ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਦਾ ਵੀ ਜਿਹੜਾ ਘਪਲਾ ਹੈ, ਉਸ ਨੂੰ ਦੇਖਿਆ ਜਾਵੇ। ਹਜ਼ਾਰਾਂ ਕਰੋੜ ਰੁਪਈਆ ਹਰ ਸਾਲ ਪੰਜਾਬ ਦਾ ਲੁੱਟਿਆ ਜਾ ਰਿਹਾ। ਉਹਨੂੰ ਕਾਨੂੰਨ ਬਾਰੇ ਪਤਾ ਨਹੀਂ ਹੈ। ਕੱਲ੍ਹ ਨੂੰ ਅਸੀਂ ਜਮਨਾ ਦਾ ਮੰਗਣ ਲੱਗ ਜਾਂਗੇ, ਇਹ ਗੱਲਾਂ ਨਹੀਂ ਹੁੰਦੀਆਂ। ਇਹ ਬੇਬੁਨਿਆਦ ਗੱਲ ਹੈ ਜਿਹੜੀ ਉਹ ਕਰਕੇ ਗਿਆ।
एसवाईएल स्तर पर, राज्य स्तर पर प्रोटेस्ट किया गया आम आदमी पार्टी द्वारा।
ਇਹ ਬੀਜੇਪੀ
उन्होंने कहा है कि ईडी और सीबीआई द्वारा जो कार्रवाई की गई है और जमानत मिलने के बाद भी अरविंद kejriwal को बाहर नहीं आने दिया जा रहा है।
ਇਸ ਤਰ੍ਹਾਂ ਹੈ ਕਿ ਜ਼ਮਾਨਤ ਮਿਲੀ ਹੀ ਨਹੀਂ ਹੈ ਕੇਸ ਦੇ ਵਿੱਚ ਜਿਹੜੇ 'ਚ ਹੈ, ਉਹ ਜਿਹੜੇ ਬੜੇ ਘਪਲੇ ਹੋਏ ਹੈ ਔਰ ਜਿਹੜਾ ਸ਼ਰਾਬ ਦਾ ਵੱਡਾ ਘੁਟਾਲਾ ਹੈ, ਉਹ ਪੰਜਾਬ ਦਾ ਵੀ ਹੈ। ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਦਾ ਵੀ ਜਿਹੜਾ ਘਪਲਾ ਹੈ, ਉਸ ਨੂੰ ਦੇਖਿਆ ਜਾਵੇ। ਹਜ਼ਾਰਾਂ ਕਰੋੜ ਰੁਪਈਆ ਹਰ ਸਾਲ ਪੰਜਾਬ ਦਾ ਲੁੱਟਿਆ ਜਾ ਰਿਹਾ। ਉਹੀ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਜਿਹਦੇ ਕਰਕੇ kejriwal ਨੂੰ ਫੜਿਆ ਗਿਆ, ਉਹੀ ਇੱਥੇ ਚੱਲ ਰਹੀ ਹੈ। ਦਿੱਲੀ ਵਾਲਿਆਂ ਨੇ ਤਾਂ ਵਾਪਸ ਲੈ ਵੀ ਲਈ, ਇਹ ਵਾਪਸ ਵੀ ਨਹੀਂ ਲੈ ਰਹੇ।
हरियाणा के सीएम कल पंजाब दौरे पे थे, तो इस दौरान नायब सैनी ने कहा है कि जो पंजाब बड़ा भाई है, हरियाणा से पुराने संबंध है, लेकिन जो यहाँ का पानी है वो हरियाणा के साथ शेयर करना चाहिए, खासकर रावी और ब्यास।
ਉਹ ਐਵੇਂ ਕਮਲ ਕੁੱਟ ਰਿਹਾ, ਉਹਨੂੰ ਕਾਨੂੰਨ ਬਾਰੇ ਪਤਾ ਨਹੀਂ ਹੈ। ਕੱਲ੍ਹ ਨੂੰ ਅਸੀਂ ਜਮਨਾ ਦਾ ਮੰਗਣ ਲੱਗ ਜਾਂਗੇ, ਇਹ ਗੱਲਾਂ ਨਹੀਂ ਹੁੰਦੀਆਂ। ਇਹ ਬੇਬੁਨਿਆਦ ਗੱਲ ਹੈ ਜਿਹੜੀ ਉਹ ਕਰਕੇ ਗਿਆ। ਇਹ ਬੀਜੇਪੀ ਦੀ ਨੀਤੀ ਹੈ ਕਿ ਐਵੇਂ ਬਿਨਾਂ ਮਤਲਬ ਭਦਰੋਲ ਪਾਉਣਾ ਔਰ ਇੱਥੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਛੱਡ ਕੇ ਜਾਣੀਆਂ ਜਿਹਦੇ ਨਾਲ ਅਰਾਜਕਤਾ ਇੱਥੇ ਰੌਲਾ ਪਵੇ।
एसवाईएल मुद्दे को।
ਅਸੀਂ ਇਹਨਾਂ ਨੂੰ ਮੰਨਦੇ ਨਹੀਂ।